ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਰਹਾਲੀ ਤੋਂ ਦੋਸਤੋ ਜਿਹੜੀ ਸੜਕ ਪੱਟੀ ਨੂੰ ਆਉਂਦੀ ਹੈ, ਇਸੇ ਸੜਕ ਦੇ ਉੱਪਰ ਪਿੰਡ ਬੁਰਜ ਨੱਥੂਕੇ ਆ, ਸਾਹਮਣੇ ਪਿੰਡ ਬੁਰਜ ਰਾਏਕਾ। ਕੰਡਿਆਲ ਪਿੰਡ ਥੋੜੀ ਦੂਰੀ ਤੇ ਆ ਦੋਸਤੋ, ਸਰਹਾਲੀ ਮੰਡ ਇੱਕ ਪਾਸੇ ਪਿੰਡ ਆ ਜਾਂਦਾ। ਸਰਹਾਲੀ ਤੋਂ ਤਕਰੀਬਨ ਕੋਈ ਪੰਜ ਕੁ ਕਿਲੋਮੀਟਰ ਦੀ ਦੂਰੀ ਆ। ਅੱਗੇ ਪੱਟੀ ਸ਼ਹਿਰ ਵੀ ਦੋਸਤੋ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਬਿਲਕੁਲ ਸੈਂਟਰ ਦੇ ਵਿੱਚ ਪਿੰਡ ਬੁਰਜ ਨੱਥੂਕੇ ਆ। ਤਰੀਕ ਦੋਸਤੋ ਅੱਜ ਗਿਆਰਾਂ ਮਾਰਚ, ਸਮਾਂ ਕੋਈ ਮਾਰਨਿੰਗ ਸਾਢੇ ਕੁ ਗਿਆਰਾਂ ਵਜੇ ਦਾ। ਵੀਰ ਹੈਪੀ ਦੇ ਕੋਲ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ। ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਕੋਈ ਦੋ ਚਾਰ ਨਗ, ਪੰਜ ਨਗ ਜਿਹੜੇ ਆ ਮੌਜੂਦ ਹੁੰਦੇ ਆ। ਅੱਜ ਵੀ ਤਕਰੀਬਨ ਦੋ ਵਹਿੜਾਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ ਤੇ ਇੱਕ ਝੋਟੀ ਦਿਖਾਉਣੀ ਸੀਗੀ, ਠੀਕ ਹੈ ਜੀ। ਇਹ ਝੋਟੀ ਜਿਹੜੀ ਆ ਦੋਸਤੋ ਸੇਲ ਹੋ ਚੁੱਕੀ ਆ ਫਿਲਹਾਲ, ਠੀਕ ਹੈ ਜੀ। ਤੇ ਇਹਦੇ ਲਈ ਕੋਈ ਵੀਰ ਚਲੋ ਫੋਨ ਨਾ ਹੀ ਲਾਵੇ, ਠੀਕ ਆ। ਇਹ ਪਸ਼ੂ ਪਾਉਣੇ ਸੀਗਾ, ਫਿਲਹਾਲ ਇਹ ਝੋਟੀ ਹੁਣੇ ਹੁਣੇ ਕੁਝ ਸਮਾਂ ਪਹਿਲਾਂ ਜਿਹੜੀ ਵੀਰ ਨੇ ਸੇਲ ਕਰਤੀ ਆ ਤੇ ਝੋਟੀ ਚੰਗੀ ਸੀਗੀ। ਬਾਕੀ ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ, ਤੁਸੀਂ ਆਪਣਾ ਸਮੇਂ-ਸਮੇਂ ਨਾਲ ਸੰਪਰਕ ਬਣਾ ਕੇ ਰੱਖ ਸਕਦੇ ਜੇ। ਦਿੱਤੇ ਨੰਬਰਾਂ ਦੇ ਉੱਪਰ ਦੋਸਤੋ ਤੁਸੀਂ ਕਾਲ ਕਰ ਸਕਦੇ ਜੇ, ਠੀਕ ਹੈ ਜੀ। ਜਾਣਕਾਰੀ ਲੈ ਸਕਦੇ ਜੇ ਆਏ ਨਵੇਂ ਪਸ਼ੂਆਂ ਬਾਰੇ। ਬਾਕੀ ਦੋਸਤੋ ਅੱਜ ਦੋ ਪਸ਼ੂ ਆ, ਦੋ ਦੀ ਆਪਾਂ ਡਿਟੇਲ ਲੈਂਦੇ ਆ, ਵੀਰ ਹੈਪੀ ਤੋਂ ਪੁੱਛਦੇ ਆ। ਆਓ ਚੱਲਦੇ ਆ। ਸਭ ਤੋਂ ਪਹਿਲਾਂ ਵੀਰ ਹੈਪੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਜੀ?
ਹਾਂਜੀ, ਵਧੀਆ, ਕਿਰਪਾ ਜੀ।
ਠੀਕ ਆ। ਅੱਛਾ ਵੀਰ ਹੈਪੀ, ਪਸ਼ੂ ਆਪਣੇ ਕੋਲ ਅੱਜ ਤਿੰਨ ਸੀ, ਜਿੱਦਾਂ ਤੁਸੀਂ ਦੱਸਿਆ ਵੀ ਇੱਕ ਝੋਟੀ ਵੀ ਵਿਕਾਊ ਸੀ।
ਤੇ ਐਨੇ ਸੰਧੂ ਸਾਹਿਬ, ਇੱਕ ਇੱਕ ਝੋਟੀ ਵੇਚ ਗਈ ਆ ਜੀ ਉਹ।
ਅੱਛਾ ਜੀ,
ਹਾਂਜੀ, ਆਪਣੇ ਸੱਜਣ ਮਿੱਤਰ ਬੰਦੇ ਉਹਨਾਂ ਲਈ ਆ।
ਠੀਕ ਹੈ ਜੀ।
ਹਾਂਜੀ, ਬਿਨ ਬੱਚੇ ਤੋਂ ਜੀ।
ਬਿਨ ਬੱਚੇ ਤੁਸੀਂ ਝੋਟੀ? ਠੀਕ ਹੈ।
ਹਾਂਜੀ।
ਅੱਛਾ ਵੀਰ ਹੈਪੀ, ਚਲੋ ਜਿਹੜੀਆਂ ਦੋ ਆਪਣੇ ਕੋਲ ਅੱਜ ਵਹਿੜਾਂ ਇਹ ਅਵੇਲੇਬਲ ਨੇ ਸੇਲ ਦੇ ਲਈ, ਇਹਨਾਂ ਬਾਰੇ ਆਪਾਂ ਗੱਲਬਾਤ ਕਰਦੇ ਹਾਂ।
ਹਾਂਜੀ।
ਜਿਹੜੀ ਪਹਿਲੇ ਨੰਬਰ ਤੇ ਵੀਰ ਹੈਪੀ ਇਹ ਵਹਿੜ ਆਪਣੇ ਕੋਲ ਆ ਦਿਖਾਈ ਦੇ ਰਹੀ ਹੈ ਜੀ, ਡਿਟੇਲ।
ਇਹ ਸੰਧੂ ਦੂਜਾ ਸੂਆ ਸੂਈ ਆ ਤੇ ਪਰਸੋਂ ਸੂਈ ਆ ਜੀ।
ਦੂਜਾ ਪਰਸੋਂ ਦੀ।
ਹਾਂਜੀ।
ਠੀਕ ਆ ਜੀ।
ਹਾਂਜੀ।
ਪਰਸੋਂ ਦੀ ਸੂਈ ਆ ਦੋ ਦੋਸਤੋ, ਦੂਜਾ ਸੂਆ ਸੂਈ ਆ ਤੇ ਪਰਸੋਂ ਅੱਜ ਤੀਜੇ ਦਿਨ ਦੇ ਵਿੱਚ ਆ। ਮਗਰ ਵੱਛਾ ਕਿ ਵੱਛੀ ਆ?
ਹਾਂਜੀ, ਵੱਛਾ ਵੱਛਾ ਨਾੜੂ ਨਾਲ ਨਾਲ ਆ ਜੀ, ਵੇਖ ਲਓ।
ਤੇ ਨਾੜੂ ਬੱਚੇ ਦੇ ਨਾਲ ਆ ਜੀ। ਆ ਦਿਖਾ ਦਈਏ। ਲਓ ਜੀ, ਆ ਨਾੜੂ ਬੱਚੇ ਦੇ ਨਾਲ ਆ ਵੱਛਾ, ਮੇਲ ਕਾਫ। ਆਹ ਫੇਸ ਕੁਆਲਿਟੀ ਆ ਬੈਠ ਦੀ, ਠੀਕ ਆ ਜੀ, ਦੂਜੇ ਸੂਬੇ ਦੇ ਵਿੱਚ। ਤੇ ਹੁਣ ਹੈਪੀ ਬੌਲੇ ਤੇ ਆ ਜਾਂ ਬੌਲੇ ਤੋਂ ਬਾਹਰ ਜਾਂ ਬੌਲਾ ਕਿੰਨਾ?
ਸੰਧੂ ਸਾਹਿਬ, ਬੋਲਾ ਲਾ ਲੇ ਕੋਈ ਦੁੱਧ ਲੈ ਦਸ ਕਿਲੋ ਹੋਊਗਾ ਥੱਲੇ ਜੀ।
ਦਸ ਕੁ ਕਿਲੋ ਐ ਨੈਟ ਜਿਹੜਾ ਵਿਕਿਆ।
ਹਾਂਜੀ। ਹਾਂਜੀ, ਚੁਆ ਕੇ ਦੇਵਾਂਗੇ ਦੋ ਟਾਈਮ ਆਪਾਂ।
ਠੀਕ ਹੈ ਜੀ।
ਹਾਂਜੀ।
ਬਾਕੀ ਚੋਣ ਚਾਣ ਕਿੱਦਾਂ ਨਿਕਲੀ?
ਮੈਂ ਕਹਿਣਾ ਸੰਧੂ ਚੋਣ ਤੇ ਬਾਹਲੀ ਜ਼ਿਆਦੀ ਚੰਗੀ ਆ ਵੇਖ ਲਓ।
ਲਓ ਜੀ, ਚੱਲ ਆ ਕੇ ਕੋਈ ਨਹੀਂ ਆਪਾਂ ਧਾਰਾਂ ਮਾਰ ਦਿਆਂਗੇ। ਲਓ ਵੀ ਦੋਸਤੋ, ਦਸ ਕਿਲੋ ਬੌਲਾ ਮੰਨ ਕੇ ਤੁਸੀਂ ਬੇਸ਼ੱਕ ਸੌਦਾ ਕਰ ਲਿਓ। ਬੱਚਾ ਲਾ ਕੇ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਚੌਂ ਥਣਾਂ ਦੀ ਤਸੱਲੀ ਤੁਹਾਨੂੰ ਕਰਵਾ ਦਿੰਦੇ ਆ। ਲਿਆ ਵੀਰ ਹੈਪੀ, ਇੱਕ ਵਾਰੀ ਖੋਲ ਕੇ ਤੋਰ ਦਈਏ।
ਸੰਧੂ ਸਾਹਿਬ, ਪੂਰੀ ਵੱਡੀ ਆ ਵੈੜ।
ਠੀਕ ਹੈ, ਠੀਕ ਹੈ। ਇੱਕ ਦੋਸਤੋ ਦੋ ਵਾਰ ਇੱਕ ਤੁਹਾਨੂੰ ਪੂਰੀ ਵੱਡੀ ਦਿਖਾ ਦਾਂਗੇ, ਇੱਕ ਤੁਹਾਨੂੰ ਦਰਮਿਆਨੀ ਹਾਈਟ ਵਾਲੀ ਦਿਖਾ ਦਾਂਗੇ ਬਾਅਦ ਵਿੱਚ ਸੈਕਿੰਡ ਨੰਬਰ ਤੇ। ਤੇ ਵਹਿੜ ਚੰਗੀ ਆ, ਖਰੀ ਆ। ਬਾਕੀ ਚੋਣ ਚਾਣ ਕਿੱਦਾਂ ਉਹ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਚੋ ਕੇ ਤਸੱਲੀ ਨਾਲ ਦਿਖਾ ਦਾਂਗੇ। ਅੱਗੋਂ ਫਿਰ ਵੀ ਕਿਸੇ ਵੀਰ ਨੇ ਖਰੀਦਦਾਰੀ ਕਰਨੀ ਆਪਦੀ ਦੋ ਟਾਈਮ ਚੋਲੋ, ਇੱਕ ਟਾਈਮ ਚੋਲੋ, ਤਸੱਲੀ ਤੁਸੀਂ ਕਰ ਲਿਓ, ਠੀਕ ਹੈ ਜੀ, ਘਰੇ ਆਣ ਕੇ। ਆ ਲਓ ਵੈਸੇ ਹੈਪੀ ਸੀਲ ਸਲਾਗਾ, ਵੰਗਾ ਬੁੰਗਾ ਪਾਉਣ ਦੀ ਲੋੜ ਨਹੀਂ ਕੋਈ।
ਸੰਧੂ ਸਾਹਿਬ ਲੋੜ ਦੀ ਮੰਗਾ ਪਾਉਣ ਦੀ। ਇਧਰ ਲੋ ਲੋ
ਲੈ ਲਓ ਵੀ, ਜਿੱਥੇ ਮਰਜ਼ੀ ਡੱਕ ਕੇ ਧਾਰਾਂ ਮਾਰਨੀਆਂ ਸ਼ੁਰੂ ਕਰ ਦਿਓ ਵੀ। ਠੰਡੀ ਧੀਰੀ ਆ, ਸੀਲ ਸਲਾਗਾ ਕਰਮਾਂ ਵਾਲੀ, ਠੀਕ ਆ। ਤੇ ਬਾਕੀ ਬੱਚਾ ਬੁੱਚਾ ਲਾ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਜਿਹੜੀਆਂ ਕੋਈ ਅੱਠ ਅੱਠ ਦਸ ਦਸ ਧਾਰਾਂ ਮਾਰ ਕੇ ਦਿਖਾਵਾਂਗੇ ਇੱਕ ਵਾਰੀ, ਕਿਉਂਕਿ ਬਹੁਤੇ ਵੀਰ ਆਨਲਾਈਨ ਸੌਦਾ ਕਰਦੇ ਆ ਤੇ ਆਪਾਂ ਫਿਰ ਵੀ ਕਹਿੰਦੇ ਵੀ ਘਰੇ ਆਣ ਕੇ ਆਪਦੀ ਚੋਕੇ ਵੇਖੋ।
ਚਲੋ ਥਾਂ ਥੁਣ ਵੇਲੋ ਕਿੱਦਾਂ ਲੱਗਾ ਬੈਠ ਨੂੰ।
ਆ ਨਹੀਂ, ਥਣ ਪੂਰਾ ਗੁੱਲ ਆ। ਲਓ ਜੀ, ਬਾਕੀ ਸਪੇਸ ਵੰਡ ਸੋਹਣੀ ਆ ਦੋਸਤੋ ਆਪਸੀ ਥਣਾਂ ਦੀ। ਚਾਰੇ ਥਾਣਾ ਵਿਰਲਾ ਬੁਰਲਾ ਤੇ ਤਕਰੀਬਨ ਕੋਈ ਚੱਪੇ ਚੱਪੇ ਦੇ ਥਣ। ਹਾਂ, ਤੋਰ ਲਓ ਹੈਪੀ ਬਾਈ।
ਮੈਂ ਬਾਲਟੀ ਫੜਾਈ, ਬਾਲਟੀ ਪਾ ਦੇ ਲੈ ਤੇ ਯਾਰ ਕਿਤੇ ਨਹੀਂ ਗਿਆ।
ਲਓ ਵੀ, ਸੋ ਵੈੜ ਚੰਗੀ ਆ ਦੋਸਤੋ, ਬਾਕੀ ਆਪਦੀ ਚੋਕੇ ਪਸਮਾ ਕੇ ਤੁਸੀਂ ਤਸੱਲੀ ਕਰ ਸਕਦੇ ਜੇ, ਠੀਕ ਆ ਜੀ। ਬਾਕੀ ਥਣ ਥੂਣ ਦੀ ਕੁਆਲਿਟੀ ਚੰਗੀ ਆ। ਰੇਟ ਪੜਤਾ ਆਪਾਂ ਵੀਰ ਹੈਪੀ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਆ, ਠੀਕ ਆ ਜੀ।
ਉਹਦਾ ਦੁੱਧ ਪੰਦਰਾਂ ਕਿਲੋ ਦੇਈ ਜਾਊਗੀ, ਜ਼ਿਆਦਾ ਤਾਂ ਪੰਜ ਤੇ ਮਿਲਦੀ ਹੈ, ਵੀਹ ਕਰ ਜੂਗੀ, ਬਾਈ ਕਰ ਜੂਗੀ। ਇਧਰ ਵੇਖ ਲਓ, ਉਹੋ ਜੀ ਨਹੀਂ ਕੋਈ ਵੀ ਛੜਾਕਾ ਸ਼ੁਰੂ ਕਰ ਲਈ ਲਓ, ਭਾਵੇਂ ਮਗਰੋਂ ਦੀ ਚੁੰਬੜੇ ਰਹੋ।
ਅੱਛਾ, ਹਾਂ
ਉਹਦਾ ਸ਼ਾਮਾਂ ਨੂੰ ਪੂਰੀ ਬੰਦ ਥਾਂ ਜਾਂਦੀ ਆ ਤੇ।
ਹਾਂ ਹਾਂ ਲੈ ਵੀ,
ਹਾਂਜੀ, ਐ ਸ਼ਾਮ ਨੂੰ ਵੜ ਕੇ ਕੱਢ ਜਾਂਦੀ ਮਗਰੋਂ ਸਾਰੇ।
ਲੈ ਵੀ।
ਹਾਂਜੀ,
ਲਓ ਦੋਸਤੋ, ਸੱਜੇ ਖੱਬਿਓਂ ਬੈਕ ਸਾਈਡ ਤੋਂ ਜਿਹੜੇ ਬੰਨੇ ਮਰਜ਼ੀ ਤਸੱਲੀਆਂ ਕਰੀ ਚੱਲੋ। ਆਇਆ ਠੰਡੀ ਧੀਰੀ ਆ ਕਰਮਾਂ ਵਾਲੀ, ਚੋਣ ਚਾਣ ਇੱਕ ਨੰਬਰ ਆ। ਤੇ ਹੈਪੀ ਵੀਰੇ, ਮੁੱਲ ਕੀ ਰਹੂਗਾ ਇਹਦਾ?
ਉਹਦਾ ਮੁੱਲ ਪੰਜਾਹ ਕਰ ਲਈਏ, ਬਵੰਜਾ ਕਰ ਲਈਏ, ਪੰਤਾਲੀ ਹਜ਼ਾਰ ਦੀ ਹਾਂ ਨਾ ਹੀ ਦੇਣੀ ਆ।
ਹਾਂਜੀ, ਪੰਤਾਲੀ ਦੀ।
ਦੋ ਸੌ ਰੁਪਿਆ ਛੋੜੀ ਝੋਣੀ ਆ।
ਲਓ ਵੀ, ਪੰਤਾਲੀ ਹਜ਼ਾਰ, ਠੀਕ ਹੈ।
ਹਾਂਜੀ, ਦੋ ਸੌ ਤੋਂ ਚੌਦਾਂ ਪੰਦਰਾਂ ਕਿਲੋ ਚਵਾਈ ਜਾਊਗੀ। ਕਰੋਚ ਹੱਥਾਂ ਚੱਡਾ ਸਾਫ ਸੁਥਰੀ, ਸ਼ਾਮ ਨੂੰ ਪੂਰੀ ਬੰਦ ਥਣ ਜਾਂਦੀ ਹੈ।
ਲਓ ਦੋਸਤੋ, ਪੰਤਾਲੀ ਹਜ਼ਾਰ ਦੇ ਵਿੱਚੋਂ ਛੋੜ ਛੱਪਾ ਹੋਊਗਾ, ਸੋ ਪੰਤਾਲੀ ਹਜ਼ਾਰ ਦੇ ਵਿੱਚੋਂ, ਠੀਕ ਹੈ ਜੀ। ਸੋ ਮਗਰ ਵੀ ਬੱਚਾ ਬਿਲਕੁਲ ਨਾੜੂ ਤੇ ਬੱਚਾ, ਤਸੱਲੀ ਨਾਲ ਇੱਕ ਵਾਰੀ ਦੇਖ ਲਓ। ਆਹ ਲਓ ਜੀ, ਇੱਕ ਵਾਰੀ ਆਹ ਥਣ ਤੁਸੀਂ ਨੇੜੇ ਤੋਂ ਹੋਰ ਦੇਖ ਲਓ, ਠੀਕ ਆ ਜੀ। ਠੀਕ ਆ। ਅੱਛਾ ਹੈਪੀ ਬਾਈ, ਆਪਣੇ ਕੋਲ ਇੱਕ ਸੈਕਿੰਡ ਨੰਬਰ ਤੇ ਆ ਗਈ ਬੈਡ
ਸੰਧੂ ਸਾਹਿਬ, ਇਹ ਸਪਲੈਂਡਰ ਮੋਟਰਸਾਈਕਲ ਆ।
ਸਪਲੈਂਡਰ ਮੋਟਰਸਾਈਕਲ ਵੀ, ਜਿਹੜੇ ਦੋਧੀਆਂ ਕੋਲ ਪਹਿਲਾਂ ਰਾਜਦੂਤ ਨਹੀਂ ਹੁੰਦੇ ਸੀ ਬੁਲਟ ਮੋਟਰਸਾਈਕਲ, ਲੈ ਵੀ ਰਾਜਦੂਤ ਜੱਡੀ ਹੈ।
ਹਾਂਜੀ, ਬਸ ਜੀ, ਇਹ ਉੱਡੀਗਾ। ਹਾਂ, ਥਾਂ ਚੱਡੇ ਦੀ ਵੇਲੋ ਕਿੱਡੀ ਸਫਾਈ ਹੈ।
ਲੈ ਵੀ ਦੋਸਤੋ, ਲਓ ਦੋਸਤੋ, ਇੱਕ ਵਾਰੀ ਥਣ ਤੁਹਾਨੂੰ ਵੀਰੋ ਦਿਖਾ ਦਿੰਦੇ ਆਪਾਂ ਬਿਲਕੁਲ ਨੇੜੇ ਤੋਂ। ਆਹ ਕਰਿਓ ਚੈੱਕ ਜਰਾ ਕੁ, ਠੀਕ ਆ ਜੀ। ਸੋ ਥਣ ਥੁਣ ਵੇਖੋ, ਠੀਕ ਆ ਜੀ।
ਥਾਂ ਤੇ ਅੰਦਰ ਪੀੜੀ ਦੇ ਪਾਵੇ ਆ।
ਆਹ ਲੈ ਜੀ, ਠੀਕ ਆ, ਆਹ ਪੀੜੀ ਦੇ ਪਾਵੇ।
ਆਹ
ਅੱਛਾ ਤਾਂ ਹੈਪੀ, ਨਾਲ ਦੀ ਨਾਲ ਵੀਰੇ ਡਿਟੇਲ ਕਰੀਏ ਸਾਂਝੀ ਇਹਦੀ। ਸੂਆ ਇਹ ਕਿੰਨਵਾਂ ਸੂਈ?
ਸੰਧੂ ਸਾਹਿਬ, ਇਹ ਪਰਸੋਂ ਸੂਈ ਜੋ, ਅੱਠ ਕਿਲੋ ਬੋਲੀ ਹੋਊਗੀ ਥੱਲੇ ਦੇ, ਦਸ ਕਿਲੋ ਦੁੱਧ ਰਮਾਨ ਨਾਲ ਚਵਾਈ ਜਾਊਗੀ।
ਅੱਛਾ ਜੀ, ਅੱਠ ਕਿਲੋ ਬੌਲੀ ਆ। ਅੱਛਾ ਜੀ, ਤੇ ਇਹ ਸੂਆ ਵੀ ਦੂਜਾ ਜੀ,
ਆਪਾਂ ਨਹੀਂ ਕਹਿੰਦੇ ਪੰਦਰਾਂ ਕਰ ਜੂਗੇ। ਦੂਜਾ ਸੂ ਨਹੀਂ ਨਹੀਂ, ਪਹਿਲਣ ਹੈ ਜੀ, ਪਹਿਲਣ ਪਹਿਲਣ ਪਰਸੋਂ ਸੂਈ ਸੰਧੂ ਸਾਹਿਬ।
ਪਹਿਲਣ ਵੱਛੀ। ਦਿਨ ਕਿੰਨੇ ਦੱਸੇ ਇਹਨੂੰ? ਪਰਸੋਂ ਦੀ।
ਹਾਂਜੀ, ਵੱਛਾ ਮਗਰ ਆ।
ਲਓ ਵੀ ਦੋਸਤੋ, ਪਰਸੋਂ ਦੀ ਸੂਈ ਆ, ਠੀਕ ਆ ਜੀ। ਅੱਠ ਕਿਲੋ ਹੁਣ ਬੌਲੇ ਤੇ ਕੋਈ ਵੀਰ ਮੰਨ ਲਏ। ਮਗਰ ਬੱਚਾ, ਆਹ ਲਓ ਜੀ, ਆਹ ਬੱਚਾ ਮਗਰ ਵੇਖੋ, ਠੀਕ ਆ ਜੀ।
ਠੀਕ ਹੈ ਜੀ। ਤੇ ਹੈਪੀ ਵੀਰ ਥੋੜਾ ਜਿਹਾ ਇਹਨੂੰ ਹਿੱਕ ਦਈਏ, ਇਹਨੂੰ ਬੈਕ ਸਾਈਡ ਤੋਂ ਦਿਖਾ ਦਈਏ, ਠੀਕ ਆ। ਹਾਈਟ ਦਰਮਿਆਨੀ ਆ ਦੋਸਤੋ, ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ ਤੇ ਜ਼ਰੂਰ ਧਿਆਨ 'ਚ ਰੱਖ ਲਿਓ ਵੀ ਬਾਹਲੀ ਵੱਡੀ ਨਹੀਂ, ਛੋਟੀ ਆ, ਛੋਟੀ।
ਨਾਲ ਇੱਧਰ ਇੱਧਰ ਦੀ ਥਣ ਵਿਖਾ ਲਓ, ਵੇਖੋ ਕੀ ਥਣ ਲੱਗਾ ਜਗਾੜ ਆ, ਵੇਖ ਲਓ ਲਓ।
ਹਾਂ ਹੈ ਆ ਲਓ ਜੀ, ਠੀਕ ਹੈ ਜੀ।
ਇਹਦਾ ਭੂਰ ਛਿੱਟਾ ਥਣ ਵੱਧ ਘੱਟ ਹੋਵੇ ਤਾਂ ਆਪਣੀ ਜ਼ਿੰਮੇਵਾਰੀ ਹੋਊਗੀ।
ਹਾਂ ਠੀਕ ਹੈ ਜੀ।
ਹਾਂਜੀ,
ਵੇਖੋ ਥਣ ਥੁਣ ਦੀ ਕੁਆਲਿਟੀ ਦੋਸਤੋ, ਠੀਕ ਹੈ, ਬਹੁਤ ਸੋਹਣਾ ਹੱਥੀ ਚਵਾਈ ਵਾਲਾ ਥਣ।
ਰੱਜਣ ਵਾਲੀ ਇੱਕ ਦੋ ਜੀਆਂ ਵਾਸਤੇ ਸਹੀ ਆ।
ਹਾਂ ਵੀ ਜਿੰਨੇ ਕੁ ਜਗ੍ਹਾ 'ਚ ਮੋਟਰਸਾਈਕਲ ਖੜਾ ਕਰੀਦਾ ਉਨੀ ਕੁ 'ਚ ਹੈਨਾ।
ਆਹੋ, ਉਹ ਉਨੀ ਜਗ੍ਹਾ 'ਚ ਵੱਧ ਜਾਣੀ ਵਧੀਆ ਹੈ। ਹਾਂਜੀ,
ਤੇ ਹੈਪੀ ਹੁਣ ਆਪਾਂ ਅੱਠ ਘਰੋਂ ਚਵਾ ਦਾਂਗੇ, ਅੱਠ।
ਚਲੋ ਚਵਾ ਕੇ ਦਵਾਂਗੇ ਦੋ ਟਾਈਮ, ਭਾਵੇਂ ਤਿੰਨ ਟਾਈਮ ਕੋਈ ਚਾਲੀ, ਆਪਣੇ ਨਾਲ ਕੋਈ ਦਿੱਕਤ ਨਹੀਂ।
ਮੰਨ ਲਾ ਵੀ ਕਈ ਵੀਰ ਆਨਲਾਈਨ ਸੌਦਾ ਕਰ ਲੈਂਦੇ ਆ, ਉਹਨਾਂ ਨੂੰ ਕਿੰਨਾ ਅੱਠ ਦਾ ਸੱਤ ਕਿਲੋ ਦੇਵੇਂਗਾ ਕੀ?
ਹਾਂਜੀ, ਸੱਤ ਦਾ ਦੁੱਧ ਅੱਠ ਹੋਊਗਾ, ਇਦਾਂ ਵੀ ਖੜੋ, ਸੱਤ ਦੀ ਗਰੰਟੀ ਦੇਵਾਂਗੇ, ਪਾਈਆ ਘੋੜੇ ਦਾ ਵੈੜ ਵਾਪਸ ਕਰ ਦੇ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਪਾਈਆ ਵੀ ਵੀਰਾਂ ਦਾ ਵੀ ਘਟੇ ਤੇ ਵਹਿੜ ਅਸੀਂ ਵਾਪਸ ਲੈ ਲਾਂਗੇ। ਅੱਠ ਕਿਲੋ ਆ, ਸੱਤ ਕਿਲੋ ਕਿਸੇ ਵੀਰ ਨੇ ਆਨਲਾਈਨ ਲੈਣੀ ਆ, ਪਰ ਇੱਥੇ ਆ ਕੇ ਤੁਸੀਂ ਤਸੱਲੀ ਆਪਦੀ ਜ਼ਰੂਰ ਕਰ ਲਿਓ, ਚੋਗੇ ਵੇਖ ਲਿਓ, ਕਿਉਂਕਿ ਥਣ ਥੁਣ ਪੂਰਾ ਸਵਾਦੀ ਆ, ਚੋਣ ਚਾਣ ਇੱਕ ਨੰਬਰ ਹੋਊਗੀ। ਬਾਕੀ ਕੁਝ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਲਿਆ ਵੀਰ ਹੈਪੀ ਖੋਲ ਕੇ ਤੋਰ ਦਈਏ ਇਹਨੂੰ ਵੀ, ਠੀਕ ਆ।
ਬਸ ਜੀ।
ਤੇ ਬਿਲਕੁਲ ਛੋਟੀ ਹਾਈਟ ਦੀ ਆ, ਤਾਜੀ ਸੂਈ ਸਵਾਈ ਹੈ ਕਰਮਾਂ ਵਾਲੀ। ਬਾਕੀ ਜਿਹੜੇ ਵੀਰ ਨੇ ਤਕਰੀਬਨ ਕੋਈ ਅੱਠ ਨੌ ਦਸ ਦਸ ਲੀਟਰ ਤੱਕ ਵੀ ਦੁੱਧ ਚੋਣਾ, ਕਰਮਾਂ ਵਾਲੀ ਨੇ ਚਵਾਈ ਜਾਣਾ। ਚੰਗੀ ਸੇਵਾ ਕਰਕੇ ਦੁੱਧ ਤੁਸੀਂ ਇੰਨਾ ਕੁ ਚੋਈ ਜਾਓਗੇ ਥੱਲਿਓਂ, ਠੀਕ ਆ, ਜ਼ਿਆਦਾ ਨਹੀਂ ਕੋਈ ਆਪਾਂ ਕਹਿੰਦੇ।
ਸੰਧੂ ਅੱਠ ਦਸ ਕਿਲੋ ਨੂੰ ਆਂਦਾ ਵੀ ਕੀ ਆ, ਜਿੱਡੇ ਥਣ ਥਣ ਚੱਡੇ ਦੀ ਸਾਫ ਆ, ਥਣ ਚੱਡੇ ਦੇ ਸੱਠ ਹਜ਼ਾਰ ਵਾਲੀ ਲਈ ਫਿਰਦੀ ਆ।
ਹਾਂ ਹਾਂਜੀ ਹਾਂਜੀ ਹਾਂ
ਤਾਂ ਪਟਾਕਾ ਹੀ ਆ ਇਹਦੇ
ਆਹ ਦੇਖੋ ਜੀ, ਠੀਕ ਆ ਜੀ। ਹਾਂ ਇਹ ਜਿੰਨੀ ਨਿੱਕੀ ਉਨੀ ਤਿੱਖੀ ਹੈ।
ਖਡਾਉਣਾ ਆਇਆ ਨਿਗਾਹ ਜਿਹਾ। ਬਸ ਜੀ, ਲਵਾ ਵੇ ਥੋੜਾ ਕੀ ਲਈ ਫਿਰਦੀ ਜਗਾੜ ਲੈ ਆ।
ਹਾਂ ਹੂੰ ਲੈ
ਮੈਂ ਬੱਚੇ ਦਾ ਕਰਦੀ ਉਹਦਾ,
ਲਓ ਵੀ ਦੋਸਤੋ, ਆਹ ਕਰੋ ਚੈੱਕ, ਠੀਕ ਆ। ਆਹ ਕਰੋ ਇੱਕ ਵਾਰੀ ਨੇੜੇ ਤੋਂ ਤੁਹਾਨੂੰ ਆਪਾਂ ਦਿਖਾ ਦਈਏ, ਸਾਰੇ ਪਾਸਿਓਂ ਕੋਈ ਅਧੂਰੀ ਗੱਲਬਾਤ ਨਾ ਰਹਿ ਜੇ। ਆਹ ਵੇਖੋ, ਠੀਕ ਆ ਜੀ।
ਉਹ ਬੱਚਾ ਇੱਥੇ ਕਦੇ ਨਹੀਂ ਚੱਲ ਗਿਆ।
ਹਾਂ ਲਿਆ ਵੀਰ ਹੈਪੀ ਮੋੜ ਦਈਏ ਭਰਾ, ਠੀਕ ਆ ਜੀ। ਬਾਕੀ ਸਿਰੋਂ ਵੀ ਬਿਲਕੁਲ ਭੋਡੀ ਤੇ ਲਵੀ ਜੀ ਆ, ਠੀਕ ਆ ਜੀ। ਹਾਈਟ ਕੱਦ ਵੀ ਬਿਲਕੁਲ ਦਰਮਿਆਨਾ ਤੇ ਚਲੋ ਨਵੀਂ ਆ, ਸੂਈ ਤਾਜੀ ਕਰਮਾਂ ਵਾਲੀ ਆ। ਬਾਕੀ ਦੁੱਧ ਪਹਿਲਾਂ ਤੁਹਾਨੂੰ ਜ਼ਿਕਰ ਕਰਤਾ ਦੋਸਤੋ, ਇੰਨਾ ਕੁ ਦੁੱਧ ਵਧੀਆ ਕਰਮਾਂ ਵਾਲੀ ਨੇ ਚਵਾਈ ਜਾਣਾ। ਅੱਗੇ ਕੋਈ ਚੰਗੀ ਸੇਵਾ ਕਰ ਲਓਗੇ, ਚਲੋ ਕੋਈ ਨੌ ਦਸ ਨੌ ਦਸ ਤੱਕ ਵੀ ਚਵਾਈ ਚੱਲੂਗੀ। ਤੇ ਮਗਰ ਬੱਚਾ।
ਕਹਿੰਦਾ ਅੱਠ ਕਿਲੋ ਦੇ ਹੋਣੇ ਆ, ਤੇ ਮੰਨ ਲਓ ਮੈਲਾ ਮੂਲਾ ਮਾਰ ਕੇ ਦੁੱਧ ਨੌ ਦਸ ਕਿਲੋ ਨੂੰ ਕੀ ਆਂਦਾ ਨਿੱਕੀ ਜੀ ਨੂੰ।
ਹਾਂ ਠੀਕ ਹੈ ਜੀ, ਠੀਕ ਹੈ।
ਬਾਫ ਜੀ ਜੇ ਬੰਨ ਕੇ ਢਾਰੇ ਥੱਲੇ ਮਗਰ ਫੋਨ ਲਾਈ ਜਾਓ, ਫਿਰ ਨਹੀਂ ਇਹਨੇ ਕੋਈ ਵੀ ਦੇਣਾ।
ਹਾਂ
ਵੀ ਵੀਰ ਜੀ ਤੁਸੀਂ ਤਾਂ ਅੱਠ ਕਿਹਾ ਸੀ ਤੇ ਬੱਧੀ ਢਾਰੇ ਥੱਲੇ ਤੇ ਮਗਰ ਫੋਨ ਲਾਦਾ, ਸੇਵਾ ਕਰੋਗੇ ਤੇ ਦਊਗੀ, ਇਹ ਤੁਹਾਨੂੰ ਵੀ ਪਤਾ।
ਅੱਛਾ ਸੋਹਣੀ ਆ, ਠੀਕ ਹੈ, ਛੋਟੀ ਆ ਬੱਚੀ।
ਤਾਂ ਜਾਲ ਪਾਤ ਵਾਲੀ ਆ, ਵੀ ਛੋਟੀ ਨਹੀਂ ਗੀ।
ਤੇ ਹੈਪੀ ਇਹਦਾ ਫਿਰ ਲੈਣ ਦੇਣ ਕੀ ਰਹੂਗਾ ਭਰਾ, ਕਿੱਥੋਂ ਤੱਕ ਦੇ ਦੇਣੀ?
ਸੰਧੂ ਸਾਹਿਬ ਮੁੱਲ ਕਰ ਲਈਏ ਤੀਹ, ਮੁੱਲ ਕਰ ਲਈਏ ਬੱਤੀ, ਅਠਾਈ ਹਜ਼ਾਰ ਦੀ ਦੇ ਦਾਂਗੇ।
ਅਠਾਈ ਹਜ਼ਾਰ ਦੀ।
ਹਾਂ, ਜੇ ਕੋਈ ਜੋੜੀ ਲਊਗਾ ਤਾਂ ਆਪਾਂ ਪਹੁੰਚ ਵੀ ਕਰ ਦਿਆਂਗੇ।
ਲੈ ਹਾਂ ਹਾਂ ਮੈਂ ਨਾ ਵੀ ਘਟਾ ਦਈਏ ਥੋੜਾ ਬਹੁਤ ਹੋਰ ਕਰ ਦਈਏ।
ਹਾਂਜੀ ਹਾਂਜੀ, ਚਲੋ ਸਤਾਈ ਦੀ ਦੇ ਦਾਂਗੇ।
ਹੈਂ ਸਤਾਈ ਦੀ।
ਹਾਂਜੀ,
ਲੈ ਵੀ ਲਓ ਦੋਸਤੋ,
ਮੈਂ ਵੀ ਕੋਈ ਜ਼ਿਆਦਾ ਨਹੀਂ ਗਾਲਾਂ ਇਹਨਾਂ ਦਾ ਹੈਗਾ, ਦੱਸ ਦਈਏ ਰਲੀ ਕੁੱਟੀ ਨਹੀਂ ਇਹਨਾਂ ਦਾ ਹੈਗੀ, ਮਗਰੋਂ ਮਾਲ ਰੋਕਣਾ ਹੀ ਭਾਅ ਨਹੀਂ ਮਿਲਦਾ।
ਹਾਂ, ਲਓ ਵੀ ਭਰਾਵੋ, ਸਤਾਈ ਹਜ਼ਾਰ ਦੀ ਹੈਪੀ ਦਾ ਵੀ ਦੇ ਦਿਆਂਗੇ, ਠੀਕ ਆ। ਤੇ ਬਾਕੀ ਆਹ ਵੱਛੀ ਜੇ ਪਸੰਦ ਆਊਗੀ, ਆਪਦਾ ਵੀਰਾਂ ਵੀਰ ਕੋਈ ਆਪਦੀ ਚੋ ਕੇ ਤਸੱਲੀ ਕਰ ਲੇ, ਘਰੇ ਲੈ ਜਾ ਕੇ ਵੀਡੀਓ ਕਾਲ ਤੇ ਬੇਸ਼ੱਕ ਤੁਸੀਂ ਸੌ ਸਾਈ ਬਿਆਨਾ ਕਰਕੇ ਵੀਡੀਓ ਕਾਲ ਤੇ ਤਸੱਲੀ ਕਰ ਲਓ।
ਸੰਧੂ ਸਾਹਿਬ, ਇਹਦੀ ਸੱਤ ਦੀ ਗਰੰਟੀ ਦੇ ਦੂੰਗਾ, ਇਹਦੇ ਕੋਲ ਦਸ ਦੀ ਨੌ ਦੀ ਗਰੰਟੀ ਦੇ ਦੂੰਗਾ।
ਠੀਕ ਹੈ ਜੀ,
ਥਣ ਵੱਧ ਘੱਟ ਨਿਕਲੇ ਲੱਦ ਕੇ ਮੇਰੇ ਘਰੇ ਘੱਲ ਦੇਣ।
ਠੀਕ ਹੈ ਭਰਾ, ਠੀਕ ਆ।
ਹਾਂਜੀ।
ਤੇ ਹੈਪੀ, ਇਹਦਾ ਮੁੱਲ ਵੀ ਤੁਸੀਂ ਦੱਸਤਾ, ਨੰਬਰ ਬੋਲ ਦਈਏ ਆਪਣੇ।
ਸੰਧੂ ਫੋਨ ਨੰਬਰ ਇਕਿਆਸੀ ਹਜ਼ਾਰ ਤਰੇਹਠ ਤਿਹੱਤਰ ਪੰਜ ਬਹੱਤਰ, ਇਸੇ ਨੰਬਰ ਤੇ WhatsApp ਚੱਲਦਾ ਆਪਣੇ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ ਤੇ ਤੁਸੀਂ ਕਾਲ ਕਰ ਲਿਓ, ਵੀਰ ਹੈਪੀ ਦੇ ਨੰਬਰ ਆ, ਨੰਬਰਾਂ ਤੇ ਕਾਲ ਕਰ ਲਿਓ, ਪਸ਼ੂ ਆਉਂਦੇ ਰਹਿੰਦੇ ਆ, ਆਪਦਾ ਘਰੇ ਆਣ ਕੇ ਟਰਾਈ ਮਾਰ ਲਿਆ ਕਰੋ।
ਸੰਧੂ ਸਾਹਿਬ, ਕਿਰਪਾ ਮਾਲਕ ਦੀ, ਭਾਵੇਂ ਸ਼ਾਮਾਂ ਨੂੰ ਦੋ ਆ ਜਾਣ।
ਹਾਂ ਠੀਕ ਹੈ ਜੀ।
ਹਾਂਜੀ।
ਸੋ ਨਰਕ ਪਰਖ ਆਪਣੀ ਦੋਸਤੋ ਇੱਥੇ ਆਣ ਕੇ ਕਰ ਲਿਓ, ਸਾਈ ਬਿਆਨਾ ਕਰਕੇ ਕਰ ਲਿਓ, ਜਿੱਦਾਂ ਵੀ ਕਿਸੇ ਵੀਰ ਦੀ ਸੰਤੁਸ਼ਟੀ ਹੁੰਦੀ ਆ ਉੱਦਾਂ ਆਪਣੀ ਤਸੱਲੀ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।